ਤਾਂ ਅੱਜ ਹੈ ਜੀ ਮਾਂ ਦਿਵਸ, ਤੇ ਮਾਂ ਦਿਵਸ ਤੇ ਮਾਂ ਨੂੰ ਸਮਰਪਿਤ ਇਹ ਚੰਦ ਲਾਈਨਾਂ ਲਿਖੀਆਂ ਨੇ। ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਮਾਂ ਤੇ ਫਿਰ ਮਾਂ ਹੁੰਦੀ ਏ, ਹੋਵੇ ਚਾਹੇ ਕੋਈ ਵੀ ਰੂਪ, ਜੱਗ ਜਨਨੀ ਹਰ ਥਾਂ ਹੁੰਦੀ ਏ। ਮਾਂ ਤੇ ਫਿਰ ਮਾਂ ਹੁੰਦੀ ਏ, ਮਾਂ ਤੇ ਫਿਰ ਮਾਂ ਹੁੰਦੀ ਏ। ਛੋਟੇ ਹੁੰਦਿਆਂ ਚੱਲਣਾ ਸਿਖਾਇਆ, ਲੈ ਬੁੱਕਲ ਵਿੱਚ ਲਾਡ ਲਡਾਇਆ। ਛੋਟੇ ਹੁੰਦਿਆਂ ਚੱਲਣਾ ਸਿਖਾਇਆ, ਲੈ ਬੁੱਕਲ ਵਿੱਚ ਲਾਡ ਲਡਾਇਆ। ਤਾਂ ਹੀ ਸਿਫਤ ਹਰ ਥਾਂ ਹੁੰਦੀ ਏ, ਤਾਂ ਹੀ ਸਿਫਤ ਹਰ ਥਾਂ ਹੁੰਦੀ ਏ। ਮਾਂ ਤੇ ਫਿਰ ਮਾਂ ਹੁੰਦੀ ਏ, ਮਾਂ ਤੇ ਫਿਰ ਮਾਂ ਹੁੰਦੀ ਏ। ਛੋਟੇ ਹੁੰਦਿਆਂ ਜਦ ਕਰਦੇ ਸੀ ਗਲਤੀ, ਕੰਨ ਤੇ ਫਿਰ ਇੱਕ ਚਪੇੜ ਧਰਦੀ। ਛੋਟੇ ਹੁੰਦਿਆਂ ਜਦ ਕਰਦੇ ਸੀ ਗਲਤੀ, ਕੰਨ ਤੇ ਇੱਕ ਚਪੇੜ ਧਰਦੀ। ਸਿੱਖਿਆ ਦਾ ਪਹਿਲਾ ਪਾਠ ਪੜ੍ਹਾਉਂਦੀ, ਹਰ ਪੱਖੋਂ ਆਪਣਾ ਫਰਜ਼ ਨਿਭਾਉਂਦੀ। ਸਿੱਖਿਆ ਦਾ ਪਹਿਲਾ ਪਾਠ ਪੜ੍ਹਾਉਂਦੀ, ਹਰ ਪੱਖੋਂ ਆਪਣਾ ਫਰਜ਼ ਨਿਭਾਉਂਦੀ। ਰੱਬ ਦਾ ਦੂਜਾ ਨਾਂ ਹੁੰਦੀ ਏ, ਰੱਬ ਦਾ ਦੂਜਾ ਨਾਂ ਹੁੰਦੀ ਏ। ਮਾਂ ਤੇ ਫਿਰ ਮਾਂ ਹੁੰਦੀ ਏ, ਮਾਂ ਤੇ ਫਿਰ ਮਾਂ ਹੁੰਦੀ ਏ। ਪਿਓ ਦੀ ਘੂਰ ਤੋਂ ਹੈ ਬਚਾਉਂਦੀ, ਨਾ ਪੈ ਜਾਵੇ ਕਿਤੇ ਪੁੱਤ ਨੂੰ ਝਿੜਕ, ਗੱਲ ਸਾਰੀ ਆਪਣੇ ਤੇ ਲਿਆਉਂਦੀ। ਪਿਓ ਦੀ ਘੂਰ ਤੋਂ ਹੈ ਬਚਾਉਂਦੀ, ਨਾ ਪੈ ਜਾਵੇ ਕਿਤੇ ਪੁੱਤ ਨੂੰ ਝਿੜਕ, ਗੱਲ ਸਾਰੀ ਆਪਣੇ ਤੇ ਲਿਆਉਂਦੀ। ਬੋਹੜ ਦੀ ਠੰਡੀ ਛਾਂ ਹੁੰਦੀ ਏ, ਮਾਂ ਤੇ ਫਿਰ ਮਾਂ ਹੁੰਦੀ ਏ, ਮਾਂ ਤੇ ਫਿਰ ਮਾਂ ਹੁੰਦੀ ਏ। ਇੱਕ ਗੱਲ ਦਾ ਫਿਕਰ ਹੈ ਕਰਦੀ, ਲੱਗ ਜਾਵੇ ਪੁੱਤ ਕੰਮ ਤੇ ਮੇਰਾ, ਹਰ ਸਮੇਂ ਅਰਦਾਸਾਂ ਕਰਦੀ। ਇੱਕੋ ਗੱਲ ਦਾ ਫਿਕਰ ਹੈ ਕਰਦੀ, ਲੱਗ ਜਾਵੇ ਪੁੱਤ ਮੇਰਾ ਨੌਕਰੀ, ਹਰ ਸਮੇਂ ਅਰਦਾਸਾਂ ਕਰਦੀ। ਕੰਮ ਤੋਂ ਪੁੱਤ ਜਦ ਲੇਟ ਹੋ ਜਾਵੇ, ਫਿਕਰ ਕਰਦੀ ਤਾਂ ਹੁੰਦੀ ਏ। ਮਾਂ ਤੇ ਫਿਰ ਮਾਂ ਹੁੰਦੀ ਏ, ਮਾਂ ਤੇ ਫਿਰ ਮਾਂ ਹੁੰਦੀ ਏ। ਮਾਂ ਤੇ ਹੁੰਦੀ ਘਰ ਦਾ ਸਰਮਾਇਆ, ਜ਼ਿੰਦਗੀ ਵਿੱਚ ਵੱਖ-ਵੱਖ ਰੋਲ ਨਿਭਾਇਆ। ਮਾਂ ਤੇ ਹੁੰਦੀ ਘਰ ਦਾ ਸਰਮਾਇਆ, ਜ਼ਿੰਦਗੀ 'ਚ ਵੱਖ-ਵੱਖ ਰੋਲ ਨਿਭਾਇਆ। ਨਾਮੀ ਕਲਾਕਾਰਾਂ ਤਾਂ ਹੀ ਗੀਤ ਇਹ ਗਾਇਆ, ਸਿੱਧੂ ਮੂਸੇਵਾਲੇ ਨੇ ਤਾਂ ਹੀ ਗੀਤ ਇਹ ਗਾਇਆ। ਔਖਾ ਨਾ ਹੋ ਜੇ ਕਿਤੇ ਪੁੱਤ ਮੇਰਾ, ਕੰਮ ਕਰਦੀ ਹਰ ਥਾਂ ਹੁੰਦੀ ਏ। ਮਾਂ ਤੇ ਫਿਰ ਮਾਂ ਹੁੰਦੀ ਏ, ਮਾਂ ਤੇ ਫਿਰ ਮਾਂ ਹੁੰਦੀ ਏ। ਤਾਂ ਅੱਜ ਮਾਂ ਦਿਵਸ ਹੈ ਜੀ। ਮਾਂ ਦਿਵਸ ਨੂੰ ਸਮਰਪਿਤ ਇਹ ਚੰਦ ਲਾਈਨਾਂ ਕਾਫੀ ਸਮੇਂ ਤੋਂ ਲਿਖੀਆਂ ਹੋਈਆਂ ਸੀ, ਇੰਤਜ਼ਾਰ ਸੀਗਾ ਇਸ ਦਿਨ ਦਾ। ਤਾਂ ਇਸ ਰਚਨਾ ਦਾ ਜ਼ਿਕਰ ਹੈ ਜਿਹੜਾ ਉਹ ਜੋ ਮੈਂ ਬੁੱਕ ਲਿਖੀ ਸੀ ਉਹਦੇ ਵਿੱਚ ਵੀ ਕੀਤਾ ਹੋਇਆ, ਜਿਹਦੇ ਕੋਲੇ ਬੁੱਕ ਹੈਗੀ ਹੈ ਉਹਦੇ ਵਿੱਚੋਂ ਹੀ ਪੜ੍ਹ ਸਕਦੇ ਹੋ। ਚੰਦ ਲਾਈਨਾਂ ਚੰਗੀਆਂ ਲੱਗਣੀਆਂ ਸਟੇਟਸ ਵੀ ਲਾ ਸਕਦੇ ਹੋ ਤੇ ਆਹ ਵੀਡੀਓ ਨੂੰ ਵੀ ਸ਼ੇਅਰ ਕਰ ਸਕਦੇ ਹੋ।